ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ kahaniyan jk channel ਤੇ। ਜੈਪੁਰ ਰਾਜਸਥਾਨ ਦਾ ਇੱਕ ਸ਼ਾਹੀ ਸ਼ਹਿਰ ਹੈ। ਇੱਥੇ ਦੀਆਂ ਹਵੇਲੀਆਂ, ਮਹਿਲ ਤੇ ਰੰਗ-ਬਰੰਗੇ ਬਾਜ਼ਾਰ ਹਰ ਕਿਸੇ ਨੂੰ ਆਪਣੀ ਸ਼ਾਨ ਤੇ ਸੋਹਣੇਪਣ ਨਾਲ ਮੋਹ ਲੈਂਦੇ ਹਨ। ਪਰ ਇਸ ਸ਼ਹਿਰ ਦੇ ਸਭ ਤੋਂ ਵੱਡੇ ਤੇ ਮਸ਼ਹੂਰ ਵਪਾਰੀ ਰਾਏ ਸਾਹਿਬ ਬਿਕਰਮ ਸਿੰਘ ਰਾਠੌੜ ਦੀ ਹਵੇਲੀ ਦੀ ਗੱਲ ਹੀ ਕੁਝ ਹੋਰ ਸੀ। ਸੰਗਮਰਮਰ ਦੇ ਚਮਕਦਾਰ ਫ਼ਰਸ਼, ਸੋਨੇ ਦੀ ਨਕਸ਼ੀ ਨਾਲ ਸਜੇ ਦਰਵਾਜ਼ੇ, ਹਰ ਕੋਨੇ ਵਿੱਚ ਸ਼ਾਹੀ ਠਾਠ ਦਿਖਾਈ ਦਿੰਦੀ ਸੀ। ਇਹ ਹਵੇਲੀ ਕਿਸੇ ਮਹਿਲ ਤੋਂ ਘੱਟ ਨਹੀਂ ਸੀ, ਬਲਕਿ ਰਾਏ ਸਾਹਿਬ ਦੀ ਸ਼ਾਨ ਤੇ ਦੌਲਤ ਦੀ ਨਿਸ਼ਾਨੀ ਸੀ। ਇਸ ਹਵੇਲੀ ਦੀ ਸਭ ਤੋਂ ਕੀਮਤੀ ਤੇ ਪਿਆਰੀ ਚੀਜ਼ ਸੀ ਰਾਏ ਸਾਹਿਬ ਦੀ ਇਕੱਲੀ ਧੀ, ਟੀਨਾ। ਟੀਨਾ ਬਾਈ ਸਾਲ ਦੀ ਸੀ, ਜਵਾਨ ਕੁੜੀ ਸੀ, ਸੁੰਦਰ, ਹੁਸ਼ਿਆਰ, ਖ਼ੁਦਮੁਖ਼ਤਿਆਰ ਸੁਭਾਅ ਵਾਲੀ ਤੇ ਥੋੜ੍ਹੀ ਜ਼ਿੱਦੀ ਵੀ। ਉਸ ਦੀਆਂ ਅੱਖਾਂ ਵਿੱਚ ਵੱਡੇ ਸੁਪਨੇ ਸਨ, ਦੁਨੀਆ ਘੁੰਮਣ ਦੇ, ਫੈਸ਼ਨ ਡਿਜ਼ਾਈਨਰ ਬਣਨ ਦੇ, ਆਪਣੀ ਜ਼ਿੰਦਗੀ ਆਪਣੀ ਸ਼ਰਤਾਂ 'ਤੇ ਜੀਣ ਦੇ। ਪਰ ਰਾਏ ਸਾਹਿਬ ਤੇ ਉਹਨਾਂ ਦੀ ਪਤਨੀ ਮੰਜੂਲਾ ਦਾ ਮੰਨਣਾ ਸੀ ਕਿ ਟੀਨਾ ਦੀ ਜ਼ਿੰਦਗੀ ਇੱਕ ਸ਼ਾਹੀ ਵਿਆਹ ਨਾਲ ਹੀ ਪੂਰੀ ਹੋਵੇਗੀ। ਟੀਨਾ ਅਕਸਰ ਆਪਣੇ ਪਿਤਾ ਨਾਲ ਗੱਲ ਕਰਦੀ ਸੀ ਕਿ ਪਾਪਾ, ਮੈਂ ਅਜੇ ਵਿਆਹ ਨਹੀਂ ਕਰਨਾ ਚਾਹੁੰਦੀ। ਮੈਨੂੰ ਲੰਡਨ ਜਾਣਾ ਹੈ, ਉੱਥੇ ਫੈਸ਼ਨ ਡਿਜ਼ਾਈਨਿੰਗ ਦੀ ਪੜ੍ਹਾਈ ਕਰਨੀ ਹੈ, ਪਰ ਮੇਰੇ ਆਪਣੇ ਸੁਪਨੇ ਹਨ। ਰਾਏ ਸਾਹਿਬ ਗੰਭੀਰ ਸੁਰ ਵਿੱਚ ਕਹਿੰਦੇ, "ਟੀਨਾ, ਅਸੀਂ ਰਾਠੌਰ ਖ਼ਾਨਦਾਨ ਹਾਂ। ਸਾਡੀ ਧੀ ਦੀ ਸ਼ਾਦੀ ਸਾਡੀ ਮਰਜ਼ੀ ਨਾਲ ਹੋਵੇਗੀ। ਫਿਰ ਲੰਡਨ ਜਾਣ ਦੀ ਕੀ ਲੋੜ? ਇੱਥੇ ਤੈਨੂੰ ਸਭ ਕੁਝ ਮਿਲ ਜਾਏਗਾ।" ਟੀਨਾ ਦਾ ਮਨ ਉਦਾਸ ਹੋ ਜਾਂਦਾ। ਉਸ ਨੂੰ ਮਹਿਸੂਸ ਹੁੰਦਾ ਸੀ ਜਿਵੇਂ ਉਸ ਦੀ ਜ਼ਿੰਦਗੀ ਇੱਕ ਸੋਨੇ ਪਿੰਜਰੇ ਵਿੱਚ ਕੈਦ ਹੈ। ਹਵੇਲੀ ਦੇ ਨੌਕਰ, ਡਰਾਈਵਰ ਤੇ ਮਾਲੀ ਉਸ ਦੀ ਹਰ ਗੱਲ ਸੁਣਦੇ, ਪਰ ਉਸ ਦਾ ਦਰਦ, ਉਸ ਦੀ ਤਨਹਾਈ ਕੋਈ ਨਹੀਂ ਸਮਝਦਾ। ਹਵੇਲੀ ਵਿੱਚ ਇੱਕ ਪੱਚੀ ਸਾਲ ਦਾ ਨਵਾਂ ਡਰਾਈਵਰ ਕੰਮ ਕਰਦਾ ਸੀ, ਸਰਵਣ। ਸਰਵਣ ਦਾ ਚਿਹਰਾ ਸਧਾਰਨ, ਵਰਦੀ ਸਾਫ਼-ਸੁਥਰੀ ਤੇ ਸੁਭਾਅ ਬਿਲਕੁਲ ਚੁੱਪ। ਉਹ ਰਾਏ ਸਾਹਿਬ ਦੀ ਗੱਡੀ ਚਲਾਉਂਦਾ, ਸਾਮਾਨ ਲਿਆਉਂਦਾ ਤੇ ਬਿਨਾਂ ਕਿਸੇ ਸ਼ਿਕਾਇਤ ਦੇ ਹਰ ਕੰਮ ਕਰਦਾ ਸੀ। ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਡੂੰਘਾਈ ਸੀ, ਜਿਵੇਂ ਕੋਈ ਵੱਡਾ ਰਾਜ਼ ਛੁਪਿਆ ਹੋਵੇ। ਟੀਨਾ ਨੂੰ ਸਰਵਣ ਬਿਲਕੁਲ ਪਸੰਦ ਨਹੀਂ ਸੀ। ਉਸ ਨੂੰ ਲੱਗਦਾ ਸੀ ਕਿ ਸਰਵਣ ਬਹੁਤ ਚੁੱਪ ਤੇ ਸੁਸਤ ਹੈ, ਉਸ ਵਿੱਚ ਨਾ ਹਿੰਮਤ, ਨਾ ਕੋਈ ਜਨੂੰਨ। ਇੱਕ ਦਿਨ ਜਦੋਂ ਟੀਨਾ ਆਪਣੀਆਂ ਸਹੇਲੀਆਂ ਨਾਲ ਬਾਹਰ ਜਾਣ ਲਈ ਤਿਆਰ ਹੋ ਰਹੀ ਸੀ, ਉਸ ਨੇ ਸਰਵਣ ਨੂੰ ਡਾਂਟ ਦਿੱਤਾ। "ਸਰਵਣ, ਤੂੰ ਹਮੇਸ਼ਾ ਇੰਨਾ ਚੁੱਪ ਕਿਉਂ ਰਹਿੰਦਾ ਹੈ? ਗੱਡੀ ਜਲਦੀ ਕੱਢ, ਮੈਨੂੰ ਲੇਟ ਹੋ ਰਿਹਾ ਹੈ।" ਸਰਵਣ ਸ਼ਾਂਤ ਸੁਰ ਵਿੱਚ ਬੋਲਿਆ, "ਜੀ ਮੈਡਮ, ਗੱਡੀ ਤਿਆਰ ਹੈ।" ਟੀਨਾ ਨੂੰ ਉਸ ਦੀ ਇਹ ਸ਼ਾਂਤੀ ਹੋਰ ਗੁੱਸਾ ਦਿੰਦੀ ਸੀ। ਉਸ ਨੂੰ ਲੱਗਦਾ ਸੀ ਕਿ ਇਹ ਇਨਸਾਨ ਕਿਸੇ ਗੱਲ ਦਾ ਜਵਾਬ ਹੀ ਨਹੀਂ ਦੇ ਸਕਦਾ। ਪਰ ਉਸ ਨੂੰ ਪਤਾ ਨਹੀਂ ਸੀ ਕਿ ਇਸ ਦੀ ਚੁੱਪੀ ਦੇ ਪਿੱਛੇ ਇੱਕ ਐਸਾ ਸੱਚ ਲੁਕਿਆ ਹੈ ਜੋ ਉਸ ਦੀ ਸਾਰੀ ਸੋਚ ਬਦਲ ਦੇਵੇਗਾ। ਇੱਕ ਦਿਨ ਰਾਏ ਸਾਹਿਬ ਨੂੰ ਬੁਰੀ ਖ਼ਬਰ ਮਿਲੀ। ਉਸ ਦਾ ਪੁਰਾਣਾ ਦੋਸਤ ਪ੍ਰਤਾਪ ਸਿੰਘ ਦੀਵਾਲੀਆ ਹੋ ਗਿਆ ਹੈ।
ਸਾਲਾਂ ਪਹਿਲਾਂ ਰਾਏ ਸਾਹਿਬ ਅਤੇ ਪ੍ਰਤਾਪ ਸਿੰਘ ਨੇ ਵਾਅਦਾ ਕੀਤਾ ਸੀ ਕਿ ਉਹਨਾਂ ਦੇ ਬੱਚਿਆਂ ਦਾ ਵਿਆਹ ਇੱਕ-ਦੂਜੇ ਨਾਲ ਕਰਾਂਗੇ। ਹੁਣ ਜਦ ਪ੍ਰਤਾਪ ਸਿੰਘ ਦੀ ਹਾਲਤ ਖ਼ਰਾਬ ਸੀ, ਰਾਏ ਸਾਹਿਬ ਨੇ ਇਸ ਮੌਕੇ ਨੂੰ ਆਪਣੇ ਹਿੱਤ ਵਿੱਚ ਵਰਤ ਲਿਆ। ਉਸ ਨੇ ਟੀਨਾ ਨੂੰ ਬੁਲਾਇਆ ਅਤੇ ਕਿਹਾ, "ਟੀਨਾ, ਤੇਰੀ ਸ਼ਾਦੀ ਤੈਅ ਹੋ ਗਈ ਹੈ।" ਟੀਨਾ ਹੈਰਾਨ ਹੋ ਕੇ ਬੋਲੀ, "ਕੀ? ਕਿਸ ਨਾਲ? ਪਾਪਾ, ਤੁਸੀਂ ਮੈਨੂੰ ਪੁੱਛਿਆ ਤੱਕ ਨਹੀਂ।" ਰਾਏ ਸਾਹਿਬ ਸ਼ਾਂਤੀ ਨਾਲ ਬੋਲਿਆ, "ਤੇਰੀ ਸ਼ਾਦੀ ਸਰਵਣ ਨਾਲ ਹੋਵੇਗੀ।" ਟੀਨਾ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। "ਸਰਵਣ? ਉਹ ਨੌਕਰ? ਪਾਪਾ, ਤੁਸੀਂ ਪਾਗਲ ਹੋ ਗਏ ਹੋ? ਮੈਂ ਕਿਸੇ ਡਰਾਈਵਰ ਨਾਲ ਵਿਆਹ ਨਹੀਂ ਕਰਾਂਗੀ।" ਰਾਏ ਸਾਹਿਬ ਦਾ ਚਿਹਰਾ ਗੰਭੀਰ ਸੀ। ਉਸ ਨੇ ਕਿਹਾ ਕਿ ਇਹ ਵਿਆਹ ਇੱਕ ਪੁਰਾਣੇ ਵਾਅਦੇ ਦਾ ਹਿੱਸਾ ਹੈ ਤੇ ਸਰਵਣ ਕੋਈ ਆਮ ਨੌਕਰ ਨਹੀਂ। ਪਰ ਟੀਨਾ ਕੁਝ ਵੀ ਸੁਣਨ ਨੂੰ ਤਿਆਰ ਨਹੀਂ ਸੀ। ਉਹ ਆਪਣੇ ਕਮਰੇ ਵਿੱਚ ਗਈ ਤੇ ਰੋਣ ਲੱਗ ਗਈ। "ਇਹ ਮੇਰੀ ਜ਼ਿੰਦਗੀ ਹੈ, ਕੋਈ ਨੌਕਰ ਇਸ ਨੂੰ ਬਰਬਾਦ ਨਹੀਂ ਕਰ ਸਕਦਾ।" ਰਾਏ ਸਾਹਿਬ ਦੀ ਜ਼ਿੱਦ ਦੇ ਅੱਗੇ ਉਸ ਦੀ ਇੱਕ ਨਾ ਚੱਲੀ। ਆਖ਼ਰਕਾਰ ਇੱਕ ਦਿਨ ਸ਼ਾਨਦਾਰ ਸਮਾਰੋਹ ਵਿੱਚ ਟੀਨਾ ਤੇ ਸਰਵਣ ਦਾ ਵਿਆਹ ਹੋ ਗਿਆ। ਪੂਰੀ ਹਵੇਲੀ ਚਮਕ ਰਹੀ ਸੀ, ਮਹਿਮਾਨਾਂ ਦੀ ਭੀੜ ਸੀ, ਪਰ ਟੀਨਾ ਦੇ ਚਿਹਰੇ 'ਤੇ ਉਦਾਸੀ ਸਾਫ਼ ਦਿਖ ਰਹੀ ਸੀ। ਵਿਆਹ ਤੋਂ ਬਾਅਦ ਟੀਨਾ ਨੇ ਸਪੱਸ਼ਟ ਕਹਿ ਦਿੱਤਾ, "ਤੂੰ ਮੇਰਾ ਪਤੀ ਹੋ ਸਕਦਾ ਹੈ, ਪਰ ਮੇਰੇ ਦਿਲ ਵਿੱਚ ਤੇਰੀ ਕੋਈ ਜਗ੍ਹਾ ਨਹੀਂ। ਇਹ ਵਿਆਹ ਮੇਰੀ ਮਜਬੂਰੀ ਹੈ।" ਸਰਵਣ ਹਮੇਸ਼ਾ ਦੀ ਤਰ੍ਹਾਂ ਸ਼ਾਂਤ ਰਿਹਾ। "ਮੈਂ ਸਮਝਦਾ ਹਾਂ ਮੈਡਮ। ਮੈਂ ਤੁਹਾਡਾ ਆਦਰ ਕਰਦਾ ਹਾਂ।" ਹਵੇਲੀ ਦੇ ਕੁਝ ਲੋਕ, ਖ਼ਾਸ ਕਰਕੇ ਰਾਏ ਸਾਹਿਬ ਦੀ ਭੈਣ ਕਾਵੇਰੀ, ਸਰਵਣ ਦਾ ਮਜ਼ਾਕ ਉਡਾਉਂਦੇ। ਅਤੇ ਸਰਵਣ, ਹੁਣ ਤੂੰ ਤਾਂ ਰਾਠੌਰ ਖ਼ਾਨਦਾਨ ਦਾ ਜਵਾਈ ਬਣ ਗਿਆ, ਪਰ ਗੱਡੀ ਚਲਾਉਣਾ ਨਾ ਭੁੱਲੀਂ। ਆਖ਼ਰ ਤੂੰ ਨੌਕਰ ਹੀ ਤਾਂ ਹੈ।" ਸਰਵਣ ਹੱਸ ਕੇ ਸਭ ਸਹਾਰ ਲੈਂਦਾ। ਟੀਨਾ ਨੂੰ ਉਸ ਦੀ ਇਹ ਚੁੱਪੀ ਚੁਭਦੀ ਸੀ। ਪਰ ਇੱਕ ਰਾਤ ਸਭ ਕੁਝ ਬਦਲ ਗਿਆ। ਟੀਨਾ ਆਪਣੀ ਡਾਇਰੀ ਲਿਖ ਰਹੀ ਸੀ, ਜਦ ਉਸ ਨੂੰ ਹਵੇਲੀ ਦੇ ਪਿੱਛੇ ਕਿਸੇ ਖੜਕੇ ਦੀ ਆਵਾਜ਼ ਸੁਣਾਈ ਦਿੱਤੀ ਤਾਂ ਉਹ ਉਤਸੁਕਤਾ ਨਾਲ ਉੱਥੇ ਗਈ। ਸਰਵਣ ਕਿਤਾਬਾਂ, ਲੈਪਟਾਪ ਤੇ ਕਾਗਜ਼ ਲੈ ਕੇ ਬੈਠਾ ਸੀ। ਉਹ ਹੈਰਾਨ ਹੋਈ, "ਇਹ ਕੀ ਹੈ? ਤੂੰ ਇੱਥੇ ਕੀ ਕਰ ਰਿਹਾ? ਤੂੰ ਕੋਈ ਚੋਰ ਹੈ?" ਸਰਵਣ ਨੇ ਸ਼ਾਂਤ ਸੁਰ ਵਿੱਚ ਕਿਹਾ, "ਮੈਡਮ, ਮੈਂ ਕੋਈ ਨੌਕਰ ਨਹੀਂ ਹਾਂ। ਮੈਂ ਸਰਵਣ ਮਹਿਰਾ ਇੰਡਸਟਰੀਜ਼ ਦਾ ਮਾਲਕ ਹਾਂ।" ਉਸ ਦੇ ਹੋਸ਼ ਉੱਡ ਗਏ। ਮਹਿਰਾ ਇੰਡਸਟਰੀਜ਼ ਦੇਸ਼ ਦੀਆਂ ਸਭ ਤੋਂ ਵੱਡੀਆਂ ਟੈਕਸਟਾਈਲ ਕੰਪਨੀਆਂ ਵਿੱਚੋਂ ਇੱਕ ਸੀ। ਟੀਨਾ ਹੈਰਾਨ ਸੀ ਕਿ ਸਰਵਣ ਨੌਕਰ ਬਣ ਕੇ ਇੱਥੇ ਕਿਉਂ ਆਇਆ। ਸਰਵਣ ਨੇ ਸਾਰਾ ਸੱਚ ਦੱਸਿਆ, "ਮੇਰੇ ਪਿਤਾ ਪ੍ਰਤਾਪ ਸਿੰਘ ਮਹਿਰਾ ਤੇ ਤੁਹਾਡੇ ਪਿਤਾ ਨੇ ਸਾਲ ਪਹਿਲਾਂ ਸਾਡੀ ਸ਼ਾਦੀ ਦਾ ਵਾਅਦਾ ਕੀਤਾ ਸੀ। ਪਰ ਜਦ ਸਾਡੇ ਘਰ ਦੀ ਹਾਲਤ ਖ਼ਰਾਬ ਹੋ ਗਈ, ਤੁਹਾਡੇ ਪਿਤਾ ਨੇ ਉਹ ਵਾਅਦਾ ਤੋੜ ਦਿੱਤਾ। ਮੈਂ ਨਿਸ਼ਚਾ ਕੀਤਾ ਕਿ ਮੈਂ ਤੁਹਾਨੂੰ ਆਪਣੀ ਮਿਹਨਤ ਤੇ ਪਿਆਰ ਨਾਲ ਜਿੱਤਾਂਗਾ। ਇਸ ਲਈ ਮੈਂ ਨੌਕਰ ਬਣ ਕੇ ਇੱਥੇ ਆਇਆ। ਮੈਂ ਚਾਹੁੰਦਾ ਸੀ ਕਿ ਤੂੰ ਮੈਨੂੰ ਮੇਰੀ ਦੌਲਤ ਲਈ ਨਹੀਂ, ਮੇਰੇ ਲਈ ਜਾਣੇ।" ਟੀਨਾ ਦੀਆਂ ਅੱਖਾਂ ਵਿੱਚ ਗੁੱਸਾ ਵੀ ਤੇ ਹੈਰਾਨੀ ਵੀ। "ਤੂੰ ਮੈਨੂੰ ਧੋਖਾ ਦਿੱਤਾ, ਸਰਵਣ। ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?" ਸਰਵਣ ਹੌਲੇ ਜਿਹੇ ਬੋਲਿਆ, "ਕਿਉਂਕਿ ਮੈਂ ਚਾਹੁੰਦਾ ਸੀ ਕਿ ਤੂੰ ਮੇਰੀ ਅਸਲੀਅਤ ਨਹੀਂ, ਮੇਰੇ ਪਿਆਰ ਲਈ ਮੈਨੂੰ ਸਵੀਕਾਰ ਕਰੇਂ।" ਟੀਨਾ ਦਾ ਦਿਲ ਪਿਘਲਣ ਲੱਗਾ। ਉਹ ਕਹਿੰਦੀ ਕਹਿੰਦੀ, "ਮੈਨੂੰ ਤੈਨੂੰ ਸਮਝਣ ਲਈ ਸਮਾਂ ਚਾਹੀਦਾ ਹੈ।" ਸਰਵਣ ਨੇ ਮੁਸਕਰਾਉਂਦੇ ਹੋਏ ਕਿਹਾ, "ਮੈਂ ਇੰਤਜ਼ਾਰ ਕਰਾਂਗਾ, ਟੀਨਾ।" ਹੌਲੀ-ਹੌਲੀ ਇੱਕ ਦੂਜੇ ਨੂੰ ਸਮਝਣ ਲੱਗ ਪਏ। ਸਰਵਣ ਨੇ ਟੀਨਾ ਨੂੰ ਆਪਣੀ ਕੰਪਨੀ ਤੇ ਆਪਣੇ ਸੁਪਨੇ ਤੇ ਆਪਣੀ ਜ਼ਿੰਦਗੀ ਬਾਰੇ ਦੱਸਿਆ। ਉਸਨੇ ਕਿਹਾ ਕਿ ਉਹ ਚਾਹੁੰਦਾ ਹੈ ਟੀਨਾ ਲੰਡਨ ਜਾ ਕੇ ਆਪਣਾ ਸੁਪਨਾ ਪੂਰਾ ਕਰੇ। ਟੀਨਾ ਦੇ ਚਿਹਰੇ 'ਤੇ ਪਹਿਲੀ ਵਾਰ ਮੁਸਕਰਾਹਟ ਆਈ। "ਤੂੰ ਸੱਚਮੁੱਚ ਮੇਰੇ ਸੁਪਨੇ ਸਮਝਦਾ ਹੈ? ਪਰ ਮੈਨੂੰ ਭਰੋਸਾ ਕਰਨ ਵਿੱਚ ਹੋਰ ਸਮਾਂ ਲੱਗੇਗਾ।" ਸਮਾਂ ਬੀਤਣ ਨਾਲ ਟੀਨਾ ਤੇ ਸਰਵਣ ਦਾ ਰਿਸ਼ਤਾ ਮਜ਼ਬੂਤ ਹੋ ਗਿਆ। ਟੀਨਾ ਲੰਡਨ ਗਈ। ਉੱਥੇ ਉਸਨੇ ਫੈਸ਼ਨ ਡਿਜ਼ਾਇਨਿੰਗ ਦੀ ਪੜ੍ਹਾਈ ਪੂਰੀ ਕੀਤੀ। ਸਰਵਣ ਨੇ ਆਪਣੀ ਕੰਪਨੀ ਨੂੰ ਹੋਰ ਉੱਚਾਈਆਂ 'ਤੇ ਪਹੁੰਚਾਇਆ। ਕਈ ਸਾਲਾਂ ਬਾਅਦ ਜਦੋਂ ਦੋਵੇਂ ਜੈਪੁਰ ਵਾਪਸ ਆਏ, ਰਾਏ ਸਾਹਿਬ ਰਾਏ ਸਾਹਿਬ ਨੇ ਸਰਵਣ ਨੂੰ ਗਲੇ ਲਾ ਲਿਆ ਤੇ ਕਿਹਾ, "ਸਰਵਣ, ਮੈਂ ਤੈਨੂੰ ਗਲਤ ਸਮਝਿਆ। ਤੂੰ ਮੇਰੀ ਧੀ ਦਾ ਦਿਲ ਵੀ ਜਿੱਤਿਆ ਤੇ ਮੇਰੇ ਖਾਨਦਾਨ ਦਾ ਮਾਣ ਵੀ ਵਧਾਇਆ।" ਟੀਨਾ ਤੇ ਸਰਵਣ ਨੇ ਮਿਲ ਕੇ ਇੱਕ ਚੈਰਿਟੀ ਫਾਊਂਡੇਸ਼ਨ ਸ਼ੁਰੂ ਕੀਤਾ, ਜੋ ਪਿੰਡ ਦੇ ਬੱਚਿਆਂ ਨੂੰ ਪੜ੍ਹਾਈ ਤੇ ਆਪਣੇ ਪੂਰੇ ਸੁਪਨੇ ਕਰਨ ਵਿੱਚ ਮਦਦ ਕਰਦੀ ਸੀ। ਟੀਨਾ ਨੇ ਆਪਣੀ ਡਾਇਰੀ ਵਿੱਚ ਲਿਖਿਆ, "ਜ਼ਿੰਦਗੀ ਨੇ ਮੈਨੂੰ ਸਿਖਾਇਆ, ਜੇ ਦਿਲ ਵਿੱਚ ਪਿਆਰ ਤੇ ਭਰੋਸਾ ਹੋਵੇ ਤਾਂ ਰਿਸ਼ਤਾ ਖੂਬਸੂਰਤ ਬਣ ਸਕਦਾ ਹੈ।" ਜੇ ਤੁਹਾਨੂੰ ਸਟੋਰੀ ਵਧੀਆ ਲੱਗੀ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ।